ਵੱਖ-ਵੱਖ ਸ਼ੋਬਿਆਂ ਦੇ ਬੁੱਧੀਜੀਵੀ। ਮੈਂ ਸਤਨਾਮ ਸਿੰਘ ਸੰਧੂ ਸਾਹਿਬ ਨੂੰ, ਜੋ ਮੈਂਬਰ ਰਾਜ ਸਭਾ ਨੇ, ਉਹਨਾਂ ਨੂੰ ਇਸ ਗੱਲ ਦੀ ਵਧਾਈ ਅਗੇਤੇ ਪੇਸ਼ ਕਰਦਾ, ਪਰ ਜ਼ਿਆਦਾ ਬੁਲਾ ਲਏ ਨੇ, ਘੱਟ ਬੁਲਾਉਣੇ ਸੀ ਤਾਂ ਕਿ ਸਾਰਿਆਂ ਦਾ ਗੁੱਭ ਗੁਬਾਰ ਤੁਹਾਡੇ ਸਾਹਮਣੇ ਰੱਖਿਆ ਜਾ ਸਕੇ। ਮੈਂ ਸਭ ਤੋਂ ਪਹਿਲਾਂ ਇੰਡੋਰਸ ਕਰਦਾ ਹਾਂ ਡਾਕਟਰ ਰਣਜੀਤ ਸਿੰਘ ਘੁੰਮਣ ਦੀਆਂ ਕਈਆਂ ਗੱਲਾਂ ਨੂੰ। ਉਹਨਾਂ ਦੀ ਸਟੱਡੀ ਹੈ। ਇੱਥੇ ਵੱਖ-ਵੱਖ ਸ਼ੋਬਿਆਂ ਦੇ ਸਾਡੇ ਧਾਰਮਿਕ ਸੰਸਥਾਵਾਂ ਤੋਂ ਸਾਬਕਾ ਬਿਊਰੋਕਰੇਟਸ, ਡਾਕਟਰਸ ਤੇ ਹੋਰ ਸ਼ੋਬਿਆਂ ਦੇ ਲੋਕ ਵੀ ਸੁਸ਼ੋਭਿਤ ਨੇ। ਅਸੀਂ ਪੰਜਾਬ ਦੇ ਵਿੱਚ ਨਸ਼ੇ ਦੀਆਂ ਬਾਤਾਂ ਪਾਉਂਦੇ ਹਾਂ, ਗੱਲਾਂ ਕਰਦੇ ਹਾਂ, ਪਰ ਨਸ਼ਾ ਆਇਆ ਕਿੱਥੋਂ, ਕਿਉਂ ਉਤਪਿਆ? ਸਾਡੇ ਸਾਬਕਾ ਪੁਲਿਸ ਆਫੀਸਰ ਸਾਹਿਬਾਨ ਨੇ ISI ਦਾ ਨਾਂ ਲੈ ਕੇ ਇਸ ਚੈਪਟਰ ਨੂੰ ਹੋਰ ਤਰ੍ਹਾਂ ਦਾ ਬਣਾ ਦਿੱਤਾ ਹੈ। ਤੁਹਾਨੂੰ ਇਹ ਯਕੀਨ ਦਿਵਾਉਣਾ ਚਾਹੁੰਦਾ ਕਿ ਅਸੀਂ ਕਲਚਰ ਲੈਵਲ ਦੇ ਉੱਤੇ ਤੁਹਾਡੇ ਨਾਲ ਆ। ਜਿੱਥੇ ਕਿਤੇ ਵੀ ਤੁਸੀਂ ਉਸ ਕਿਸਮ ਦੀ ਅਵੇਅਰਨੈਸ ਦੇ ਲਈ ਸਾਨੂੰ ਹੁਕਮ ਕਰੋਗੇ, ਸਾਰੇ ਕਲਾਕਾਰ ਤੁਹਾਡੇ ਨਾਲ ਤੁਰਨਗੇ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਇਹ ਕੋਹੜ ਵੱਢਿਆ ਜਾਵੇ।